ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਇੱਕ ਯੂਨੀਕ ਜਿਹੀ ਚੀਜ਼ ਦਿਖਾਉਣੇ ਆ। ਪੁਰਾਣੇ ਜ਼ਮਾਨੇ ਵਿੱਚ ਲੋਕ ਖੂਹਾਂ ਦੇ ਚੋਂ ਕਿਸ ਤਰੀਕੇ ਨਾਲ ਪਾਣੀ ਕੱਢਦੇ ਸੀ ਟਿੰਡਾਂ ਦੇ ਰਾਹੀਂ, ਹੈਂ। ਅੱਜ ਤੁਹਾਨੂੰ ਉਹ ਚੀਜ਼ ਦਿਖਾਉਣੇ ਆ, ਬਹੁਤ ਇੱਕ ਯੂਨੀਕ ਜਿਹੀ ਚੀਜ਼ ਆ। ਆਹ ਦੇਖੋ, ਖੂਹੀ ਦਾ ਤਕਰੀਬਨ ਇਹਨਾਂ ਨੇ ਤਕਰੀਬਨ ਬੰਦ ਕਰ ਦਿੱਤੀ ਆ। ਤੇ ਆਹ ਦੇਖੋ ਇਹ ਪੁਰਾਣੀਆਂ ਟਿੰਡਾਂ। ਤੇ ਪਹਿਲਾਂ ਯਾਨੀ ਲੋਕ ਇਸ ਖੂਹੀ ਦੇ ਨਾਲ ਹੀ ਪਾਣੀ ਕੱਢਦੇ ਹੁੰਦੇ ਸੀਗੇ। ਆਹ ਦੇਖੋ, ਇਸ ਤਰ੍ਹਾਂ ਰਨਿੰਗ ਦੇ ਉੱਤੇ ਵੀ ਆ ਚੱਲ ਵੀ ਰਹੀ ਆ। ਆਹ ਦੇਖੋ, ਇਸ ਤਰੀਕੇ ਨਾਲ ਗੋਲ ਗੋਲ ਘੁੰਮਦੀ ਸੀ ਤੇ ਨੀਚੋਂ ਪਾਣੀ ਭਰ ਭਰ ਕੇ ਉੱਪਰਲੀ ਤਰਫ ਆਈ ਜਾਂਦਾ ਸੀਗਾ। ਆਹ ਦੇਖੋ, ਤੇ ਤਕਰੀਬਨ ਹੁਣ ਰਸ਼ੀਨ ਪਿੰਡ ਦੇ ਵਿੱਚ ਆਇਆ, ਇਹ ਤੁਹਾਨੂੰ ਚੀਜ਼ ਦਿਖਾਉਣੇ ਆ। ਤੇ ਆਹ ਦੇਖੋ, ਨਾਲ ਇੱਕ ਆਹ ਚੀਜ਼ ਆ ਬਣੀ ਹੋਈ ਸੀਗੀ। ਆਹ ਦੇਖੋ ਵੀ ਪੁਰਾਣੀ ਵਿਰਾਸਤ ਆ ਇੱਕ ਬਣੀ ਹੋਈ। ਇਹਦੇ ਨਾਲ ਨਾ ਇਹਨੂੰ ਬੰਨ੍ਹ ਦਿੰਦੇ ਸੀ, ਇੱਥੇ ਬੌਲਦ ਬੰਨ੍ਹਦੇ ਹੁੰਦੇ ਸੀਗੇ ਇਹ ਆਹ ਕੀਲੇ ਦੇ ਨਾਲ ਇੱਥੇ ਲਾ ਕੇ, ਤੇ ਐਂ ਗੋਲ ਗੋਲ ਘੁੰਮਦਾ ਸੀ ਇੱਦਾਂ, ਜਿੱਦਾਂ ਕਿ ਆਹ ਜਾ ਰਿਹਾ। ਆਹ ਦੇਖੋ,
ਮੈਂ ਤੈਨੂੰ ਦੱਸਦਾ,
ਆਹ ਦੇਖੋ ਹੇਠਾਂ ਨਾਲ ਆਹ ਘੁੰਮ ਰਿਹਾ ਤੇ ਉੱਧਰ ਉਹ ਨਾਲ ਟਿੰਡਾਂ ਘੁੰਮ ਰਹੀਆਂ ਨੇ। ਆਹ ਦੇਖੋ, ਇਹਨੂੰ ਘੁਮਾਉਣੇ ਆ ਤਾਂ ਤੇ ਨਾਲ ਉਹ ਦੇਖੋ, ਉਹ ਦੇਖੋ ਟਿੰਡਾਂ ਘੁੰਮ ਰਹੀਆਂ ਇਹ ਇਹਦੇ ਘੁਮਾਉਣ ਦੇ ਨਾਲ। ਤੇ ਬਈ ਇਹ ਇੱਕ ਬਹੁਤ ਹੀ ਵਧੀਆ ਚੀਜ਼ ਲੱਗੀ ਆ ਦੇਖਣ ਨੂੰ। ਆਹ ਦੇਖੋ, ਪੂਰਾ ਸਿਸਟਮ ਇਹਨਾਂ ਦਾ, ਆਹ ਚੀਜ਼ ਬਣਾਈ ਹੋਈ ਆ।
ਤੋਂ ਚੰਗਾ
ਤੇ ਅੱਜ ਕੱਲ੍ਹ ਤਾਂ ਇਹ ਚੀਜ਼ਾਂ ਹੁਣ ਕਿੱਥੇ ਦੇਖਣ ਨੂੰ ਮਿਲਦੀਆਂ ਨੇ, ਸਮਰਸੀਬਲ ਚੱਲ ਪਏ ਨੇ।
ਇਹ ਕਰਮਾਂ ਨਾਲ ਮਿਲਦਾ, ਜੇ ਕਿ ਜ਼ੋਰ ਮਾਰੇ ਤੇ ਨਹੀਂ।
ਤੇ ਪੁਰਾਤਨ ਚੀਜ਼ਾਂ ਨੇ ਇਹ, ਯਾਨੀ ਅੱਜ ਕੱਲ੍ਹ ਤਾਂ ਕਿਸਮਤ ਦੇ ਨਾਲ ਹੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਜਿਹੜੀ ਚੀਜ਼ ਅੱਜ ਤੁਹਾਨੂੰ ਇਹ ਦਿਖਾਈ ਆ। ਆਹ ਦੇਖੋ ਬਾਈ ਜੀ,
ਉਹ ਯਾਰ ਗੁਬਾਰਿਆਂ
ਕਿਆ ਸ਼ਾਨਦਾਰ ਚੀਜ਼ਾਂ ਨੇ।
ਤੁਸੀਂ ਪਿੰਡਾਂ 'ਚ ਕਾਹਤੇ ਨਹੀਂ ਬੈਠੇ? ਨਹੀਂ ਤੁਸੀਂ
ਬਾਬਾ ਜੀ, ਆਹ ਟਿੰਡਾਂ ਚੱਲਦੀਆਂ ਨੇ, ਕੀ ਸਿਸਟਮ ਹੈ ਇਹਨਾਂ ਦਾ ਟਿੰਡਾਂ ਦਾ? ਉਹ ਜਿਹੜਾ ਪੁਰਾਤਨ ਖੂਹ ਉਹ ਜਿਹੜਾ ਬਣਿਆ ਹੋਇਆ ਵਾ, ਇਹ ਚੱਲਦੇ ਨੇ ਹੁਣ ਇਹਨਾਂ ਲੋਕ ਕੀ ਕਰਦੇ ਨੇ?
ਹੈ ਜੀ। ਹਾਂ, ਨਹੀਂ ਨਹੀਂ, ਇਹਦਾ ਇੱਕ ਨਕਲ ਬਣਾਈ ਆ।
ਹਾਂਜੀ, ਅੱਛਾ ਜੀ,
ਜਿਹੜੇ ਖੂਹ ਪਹਿਲਾਂ ਸੀ, ਜਿਵੇਂ ਉਹ ਚੈਨ ਪਈ ਆ, ਚੈਨ ਨਹੀਂ ਸੀ, ਸਿੱਧੀ ਲੱਠ ਹੁੰਦੀ ਸੀ।
ਹਾਂ ਜੀ ਹਾਂ, ਅੱਛਾ ਜੀ, ਸਿੱਧੀ ਲੱਤ ਹੁੰਦੀ ਸੀ, ਠੀਕ ਆ,
ਹਾਂ, ਇਹ ਉਰਲੇ ਪਾਸੇ ਉਹਦੇ ਉਹ ਐਂ ਸਰੀਏ ਲੱਗੇ ਹੋਏ, ਜਿਵੇਂ ਲਾਇਆ ਉਹ।
ਅੱਛਾ ਜੀ, ਹਾਂ ਜੀ ਹਾਂ,
ਦੂਏ ਪਾਸੇ ਵਿੱਚ ਪਨਾਲਾ ਹੁੰਦਾ ਸੀ, ਪਨਾਲੇ ਨਾਲ ਪਾਣੀ ਭਰੇ ਜਾਂਦਾ ਸੀ।
ਅੱਛਾ ਜੀ, ਹਾਂ ਹਾਂ, ਪਰਨਾਲਿਆਂ ਨਾਲ ਪਾਣੀ ਭਰਿਆ ਜਾਂਦਾ ਸੀਗਾ, ਠੀਕ ਆ।
ਹਾਂ,
ਇਹ ਬਹੁਤ ਵਧੀਆ ਚੀਜ਼ ਲੱਗੀ ਆ। ਹੈ ਪੁਰਾਣਾ ਖੂਹ ਆ ਜਾਂ ਨਵਾਂ ਹੀ ਬਣਾਇਆ ਹੋਇਆ ਇਹਨਾਂ ਦਾ?
ਇੱਥੇ ਖੂਹ ਪਹਿਲਾਂ ਸੀਗਾ।
ਅੱਛਾ, ਪਹਿਲਾਂ ਸੀਗਾ ਇੱਥੇ।
ਹਾਂ,
ਅੱਛਾ ਅੱਛਾ ਜੀ, ਠੀਕ ਹੈ।
ਖੂਹ ਪਹਿਲਾਂ ਕਰਕੇ ਫਿਰ ਉਹਦੀ ਜਗ੍ਹਾ ਕਹਿੰਦੇ ਵੀ ਇਹ ਨਿਸ਼ਾਨੀ।
ਹਾਂ ਜੀ। ਇਹ ਨਿਸ਼ਾਨੀ ਬਣਾਤੀ, ਯਾਨੀ ਕਹਿਣ ਦਾ ਮਤਲਬ ਯਾਨੀ ਇਹ ਸੀਗਾ ਤਾਂ ਪੁਰਾਣਾ ਖੂਹ ਪਿੰਡ ਰਸ਼ੀਨ ਦੀ ਆ, ਯਾਨੀ ਇਹ ਚੱਲ ਰਿਹਾ ਵਾ।
ਹਾਂ ਹਾਂ
ਠੀਕ ਹੈ, ਯਾਨੀ ਇਹ ਚਾਲੂ ਹਾਲ 'ਚ ਸੀਗਾ, ਯਾਨੀ ਉਹ ਵੀ ਸਾਰਾ ਕੁਝ ਚੱਲ ਰਿਹਾ ਵਾ ਇਸ ਟਾਈਮ, ਯਾਨੀ ਘੁੰਮ ਰਹੇ ਨੇ ਉਹ, ਯਾਨੀ ਕਹਿਣ ਦਾ ਮਤਲਬ ਜਿਹੜੀ ਚੀਜ਼ ਆ ਹਨਾ ਚੱਲਦਾ ਵਾ।
ਹਾਂ ਹਾਂ, ਚੱਲਦਾ, ਘੁੰਮਦਾ, ਮਾਰ ਵੀ ਆਉਂਦੀ ਆ।
ਠੀਕ ਹੈ, ਚਲੋ ਠੀਕ ਆ ਬਾਬਾ ਜੀ, ਠੀਕ ਹੈ ਬਾਈ ਜੀ, ਓਕੇ ਜੀ।
ਅੱਛਾ ਜੀ।
ਲਓ ਜੀ, ਆਹ ਸੀਗਾ ਇਸ ਖੂਹ ਦਾ ਬਈ ਪਿੰਡਾਂ ਦਾ ਪੁਰਾਣਾ ਕਲਚਰ। ਇਹ ਟਿੰਡਾਂ ਜੀ ਤੁਹਾਨੂੰ ਹਰ ਇੱਕ ਜਗ੍ਹਾ 'ਤੇ ਦੇਖਣ ਨੂੰ ਨਹੀਂ ਮਿਲਣਗੀਆਂ ਇਹ, ਕਿਉਂਕਿ ਇਹ ਪੁਰਾਣੀਆਂ ਯਾਨੀ ਯਾਦਾਂ ਜਿਹੜੀਆਂ ਬਣੀਆਂ ਹੋਈਆਂ ਨੇ, ਇਹ ਉਹੀ ਚੀਜ਼ ਆ। ਦੇਖੋ ਜੀ, ਇਹ ਘੱਟੋ ਘੱਟ ਇੱਕ ਇੱਕ ਡੇਢ ਡੇਢ ਲੀਟਰ ਦਾ ਇਹ ਇੱਕ ਚੀਜ਼ ਇਹ ਹੋਏਗਾ ਜਿਹੜਾ ਕਿ ਪਾਣੀ ਦਾ ਭਰ ਕੇ ਚੱਲਦਾ ਸੀਗਾ। ਉਹ ਦੇਖੋ, ਇਹਨੂੰ ਚਲਾਉਂਦੇ ਆ ਤਾਂ ਉੱਧਰ ਵੀ ਗੇੜਾ ਆਉਂਦਾ ਨਾਲ। ਉਹ ਦੇਖੋ, ਇਹ ਇਹਦੇ ਨਾਲ ਕਨੈਕਟਡ ਆ ਸ਼ਾਫਟ ਦੇ ਨਾਲ। ਆਹ ਦੇਖੋ, ਨਾਲ ਚੈਨ ਵੀ ਪਾਈ ਹੋਈ ਆ, ਆਹ ਦੇਖੋ ਚੈਨ ਵੀ ਪਾਈ ਹੋਈ ਆ। ਇਸ ਟਾਈਮ ਚਾਲੂ ਹਾਲਤ ਦੇ ਵਿੱਚ ਆ ਜੀ ਇਹ। ਚਲੋ ਦੋਸਤੋ, ਅੱਜ ਦਾ ਵਲੌਗ ਇੱਥੇ ਤੱਕ ਹੀ, ਫਿਰ ਮਿਲਾਂਗੇ ਕੁਝ ਨਵੇਂ ਅਪਡੇਟ ਦੇ ਨਾਲ, ਕੋਈ ਨਵੀਂ ਚੀਜ਼ ਦਿਖਾਵਾਂਗੇ ਤੁਹਾਨੂੰ। ਤਬ ਤੱਕ ਲਈ ਸਭ ਨੂੰ ਰਾਮ ਰਾਮ।